ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜਿਵੇਂ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ। ਸੋ ਉਹਨਾਂ ਦਾ ਸ਼ਹੀਦੀ ਦਿਵਸ ਜੋ ਪੂਰੇ ਹਿੰਦੁਸਤਾਨ ਦੇ ਵਿੱਚ ਅਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ। ਸੋ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸੰਗਤਾਂ ਉਹਨਾਂ ਨੂੰ ਪ੍ਰਣਾਮ ਕਰਨ ਦੇ ਲਈ ਜਾਂਦੀਆਂ ਨੇ। ਸੋ ਇਸੇ ਸੰਬੰਧ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜੋ ਲੰਗਰ ਲਗਾਏ ਜਾਂਦੇ ਨੇ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਦੇ ਵੱਲੋਂ। ਇਸ ਵੇਲੇ ਅਸੀਂ ਫੋਕਲ ਪੁਆਇੰਟ ਚਨਾਲੋਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇਹ ਆਲਕਮਿਸਟ ਫੈਕਟਰੀ ਹੈ। ਸੋ ਇਹਨਾਂ ਦੇ ਅੱਗੇ ਇਹ ਲੰਗਰ ਲੱਗਿਆ ਹੋਇਆ ਹੈ, ਜੋ ਪ੍ਰਸ਼ਾਦੇ ਦਾ ਲੰਗਰ ਹੈ। ਸੋ ਤੁਸੀਂ ਇਹ ਦੇਖ ਸਕਦੇ ਹੋ, ਜੋ ਟੋਡਰਮਲ ਜੀ ਦੀ ਵੀ ਇਹਨਾਂ ਨੇ ਫੋਟੋ ਜੋ ਲਗਾਈ ਹੋਈ ਹੈ, ਜਿਨ੍ਹਾਂ ਨੇ ਮੋਹਰਾਂ ਦਾਨ ਦਿੱਤੀਆਂ ਸੀ। ਸੋ ਸ਼ਹੀਦ ਭਾਈ ਮੋਤੀ ਰਾਮ ਜੀ ਮਹਿਰਾ ਜੀ, ਉਹਨਾਂ ਦਾ ਵੀ ਇੱਥੇ ਇਹਨਾਂ ਨੇ ਜੋ ਜ਼ਿਕਰ ਕੀਤਾ ਹੋਇਆ ਹੈ। ਤੇ ਤੁਹਾਨੂੰ ਹੋਰ ਇੱਥੇ ਜੋ ਦਿਖਾਉਂਦੇ ਆ, ਸੋ ਪੰਜਾਬੀ ਦੇ ਵਿੱਚ ਇਹ ਜੋ ਲਿਖਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ, ਗੁਰੂਆਂ ਦੇ ਮਤਲਬ ਕਿ ਤੁਸੀਂ ਦੇਖ ਸਕਦੇ ਹੋ ਨਾਮ ਲਿਖੇ ਹੋਏ ਨੇ ਅਤੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਲਿਖੇ ਹੋਏ ਨੇ, 40 ਮੁਕਤੇ ਵੀ ਲਿਖੇ ਹੋਏ ਨੇ, ਪੰਜ ਪਿਆਰਿਆਂ ਦੇ ਨਾਮ ਵੀ ਲਿਖੇ ਹੋਏ ਨੇ ਅਤੇ ਜੋ ਪੰਜ ਤਖਤ ਸਾਹਿਬਾਨ ਨੇ ਉਹਨਾਂ ਦੇ ਬਾਰੇ ਵੀ ਇੱਥੇ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ। ਜੋ ਊੜਾ ਆੜਾ ਆਪਣੀ 35 ਹੈ, ਪੰਜਾਬੀ ਅੱਖਰ ਨੇ, ਉਹਨਾਂ ਦਾ ਵੀ ਪੂਰਾ ਜ਼ਿਕਰ ਕੀਤਾ ਹੋਇਆ ਹੈ। ਸੋ ਇੱਥੇ ਜੋ ਲੰਗਰ ਚੱਲ ਰਿਹਾ ਹੈ, ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਨੇ ਲੰਗਰ ਲਗਾਇਆ ਹੋਇਆ ਹੈ। ਤੁਹਾਨੂੰ ਇਸ ਲੰਗਰ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ ਜਿਨ੍ਹਾਂ ਨੇ ਇਹ ਸ਼ਰਧਾ ਭਾਵਨਾ ਦੇ ਨਾਲ ਲੰਗਰ ਲਗਾਇਆ ਹੋਇਆ ਹੈ।
ਜਿੱਥੇ ਹੋਈ ਸ਼ਹੀਦੀ ਬੱਚਿਆਂ ਦੀ, ਦੋ ਪਲ ਨੀਹਾਂ ਕੋਲ ਜਾ ਬਹੀਏ। ਜਿੱਥੇ ਠੰਡੇ ਬੁਰਜ ਵਿੱਚ ਲਾਲ ਠਰੇ, ਅਸੀਂ ਜਾ ਕੇ ਉੱਥੇ ਰਾਤ ਰਹੀਏ। ਜਿੱਥੇ ਸਿੱਖੀ ਮਹਿਲ ਉਸਾਰੇ ਗਏ, ਬੱਚਿਆਂ ਨੂੰ ਜਗ੍ਹਾ ਦਿਖਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾ ਆਈਏ।
ਜਿੱਥੇ ਧਰਮ ਦੀ ਖਾਤਰ ਲਾਲ ਦੋਵੇਂ ਨੀਹਾਂ ਵਿੱਚ ਜਿਉਂਦੇ ਚਿਣੇ ਗਏ। ਜਿੱਥੇ ਇੱਟਾਂ ਦੇ ਨਾਲ ਬੱਚਿਆਂ ਦੇ ਪਰ ਪੱਕ ਹੌਸਲੇ ਮਿਣੇ ਗਏ। ਉਹ ਜਬਰ ਜ਼ੁਲਮ ਦੀ ਹੱਦ ਵਾਲੀ ਸਭਨਾਂ ਨੂੰ ਕਥਾ ਸੁਣਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾ ਆਈਏ। ਸਦਾ ਯਾਦ ਕਰੂਗੀ ਦੁਨੀਆ ਵਈ ਉਹਨਾਂ ਬੱਚਿਆਂ ਦੀ ਕੁਰਬਾਨੀ ਨੂੰ। ਸਾਡਾ ਸੌ ਸੌ ਵਾਰੀ ਸੀਸ ਝੁਕੇ ਉਸ ਚੌਂ ਪੁੱਤਰਾਂ ਦੇ ਦਾਨੀ ਨੂੰ। ਭੱਟੀ ਪੜੀ ਵਾਲਿਆ ਚੱਲ ਚੱਲੀਏ, ਉਹ ਮਿੱਟੀ ਮਸਤਕ ਲਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਭਾ ਆਈਏ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਇਹ ਫੋਕਲ ਪੁਆਇੰਟ ਦੇ ਵਿੱਚ ਜੋ ਪ੍ਰਸ਼ਾਦੇ ਦਾ ਲੰਗਰ ਲਗਾਇਆ ਗਿਆ ਹੈ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ, ਸੋ ਉਹਨਾਂ ਨੂੰ ਸਮਰਪਿਤ ਇਹ ਲੰਗਰ ਲਗਾਇਆ ਗਿਆ ਹੈ। ਸੋ ਕੀ ਕਹਿਣਾ ਤੁਹਾਡਾ ਇਸ ਲੰਗਰ ਬਾਰੇ ਤੇ ਕਿਹਨਾਂ ਦੇ ਵੱਲੋਂ ਇਹ ਲਗਾਇਆ ਜਾਂਦਾ?
ਇਹ ਲੰਗਰ ਸਾਰਿਆਂ ਨੇ, ਜਿੰਨੇ ਸਾਡੇ ਫੋਕਲ ਪੁਆਇੰਟ ਦੇ ਬੰਦੇ ਨੇ ਜੀ, ਜਿੰਨੇ ਇੰਡਸਟਰੀਲਿਸਟ ਹੈਗੇ ਨੇ, ਸਾਰਿਆਂ ਵੱਲੋਂ ਮਿਲ ਕੇ ਲਗਾਇਆ ਗਿਆ ਹੈ। ਸਾਰਿਆਂ ਨੇ ਆਪਣਾ ਆਪਣਾ ਜਿੰਨਾ ਵੀ ਯੋਗਦਾਨ ਦਿੱਤਾ ਹੈਗਾ ਜੀ ਸਾਰਿਆਂ ਦਾ, ਉਹਦੇ ਨਾਲ ਮਿਲ ਕੇ ਅਸੀਂ ਹਰੇਕ ਸਾਲ ਉਪਰਾਲਾ ਕਰਦੇ ਹਾਂ। ਐਤਕੀ ਵੀ ਅਸੀਂ ਇਹੀ ਕੀਤਾ ਜੀ। ਅੱਗੇ ਨੂੰ ਰੱਬ ਨੇ ਸਾਨੂੰ ਸੁੱਖ ਰੱਖਿਆ ਤਾਂ ਅਸੀਂ ਸ਼ਾਇਦ ਇਸ ਤੋਂ ਵੀ ਹੋਰ ਵਧਾ ਚੜਾ ਕੇ ਕਰਾਂਗੇ ਜੀ ਸਾਰਾ।
ਜੀ, ਹੋਰ ਕਾਹਦਾ, ਚਾਹ ਦਾ ਵੀ ਲੰਗਰ ਨਾਲ?
ਹਾਂਜੀ, ਦੁੱਧ ਦਾ ਜੀ, ਦੁੱਧ ਹੈਗਾ ਜੀ, ਰਸ ਹੈ, ਬ੍ਰੈਡ ਨੇ ਜੀ। ਸਵੇਰੇ ਉਹਦਾ ਕੀਤਾ ਜੀ, ਹੁਣ ਇਸ ਟਾਈਮ ਕੜਾਹ ਮਤਲਬ ਆਪਣਾ ਪ੍ਰਸ਼ਾਦਾ ਤੇ ਸਬਜ਼ੀ ਹੈਗੀ ਹੈ ਜੀ।
ਜੀ, ਸੋ ਇਹ ਜਗ੍ਹਾ ਕਿਹੜੀ ਹੈ?
ਇਹ ਅਲਕਮਿਸਟ ਲਿਮਟਿਡ ਦੇ ਅਸੀਂ ਬਾਹਰ ਖੜੇ ਹਾਂ ਜੀ, ਜਿੱਥੇ ਖੜ ਕੇ ਅਸੀਂ ਸਾਰਾ ਫੋਕਲ ਪੁਆਇੰਟ ਚਨਾਲੋਂ ਦੇ ਵਿੱਚ, ਜਿੱਥੋਂ ਅਸੀਂ ਸਾਰਾ ਕੁਝ ਆਪਰੇਟ ਕਰ ਰਹੇ ਹਾਂ। ਸੇਵਾ ਜਿਹੜੀ ਹੈਗੀ ਆ ਉਹ ਸਾਰਿਆਂ ਨੇ ਭਾਈਆਂ ਨੇ ਬਰਾਬਰ ਕੀਤੀ ਹੈ ਜੀ। ਸਵੇਰੇ ਭਰਾ ਨੇ ਨਵਜੋਤ ਸਿੰਘ ਜੀ, ਇਹਨਾਂ ਨੇ ਬਹੁਤ ਯੋਗਦਾਨ ਦਿੱਤਾ ਆ। ਸਰਦਾਰ ਪਰਮਿੰਦਰ ਸਿੰਘ ਜੀ ਹੈਗੇ ਨੇ, ਗੁਰਿੰਦਰ ਸਿੰਘ ਜੀ ਹੈਗੇ ਨੇ, ਇੱਧਰ ਸਾਡੇ ਨਿਸ਼ਾਂਤ ਗੋਇਲ ਜੀ, ਸਾਡੇ ਸ਼ੰਮੀ ਭਾਜੀ, ਜਸਕਰਨ ਵੀਰ ਜੀ, ਤਜਿੰਦਰ ਭਾਜੀ, ਮਹਿਤਾ ਸਾਹਿਬ, ਹਰੇਕ ਬੰਦੇ ਨੇ ਆਪਣਾ ਆਪਣਾ, ਇਹ ਸਨੀ ਸਾਹਿਬ ਨੇ, ਹਰੇਕ ਬੰਦੇ ਨੇ ਸਾਡਾ ਆਪਣਾ ਆਪਣਾ ਜਿੰਨਾ ਜਿੰਨਾ ਵੀ ਉਹਨਾਂ ਕੋਲੋਂ ਬਣ ਸਕਿਆ। 3-4 ਦਿਨ ਹੋ ਗਏ ਲਗਾਤਾਰ, ਮਤਲਬ ਇੱਥੇ ਹੀ ਡਟੇ ਹੋਏ ਨੇ ਸਾਰੇ ਜਣੇ ਸਾਰਾ ਕੰਮ ਕਾਰ ਕਰਨ ਵਾਸਤੇ। ਸਾਰੇ ਮਤਲਬ ਜਿੰਨੇ ਵੀ ਹਰੇਕ ਬੰਦੇ ਨੇ ਆਪਣਾ ਕੀਤਾ ਜੀ ਸਾਰਾ।
ਜੀ, ਸੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਰੇ ਕੀ ਕਹੋਗੇ?
ਉਹਨਾਂ ਦਾ ਤਾਂ ਕੋਈ ਅਸੀਂ ਜੋ ਉਹਨਾਂ ਨੇ ਕੀਤਾ ਜੀ, ਉਹਦੇ ਬਾਰੇ ਤਾਂ ਮੇਰੇ ਕੋਲ ਤਾਂ ਸ਼ਬਦ ਨਹੀਂ ਹੈਗੇ ਕੁਝ ਕਹਿਣ ਵਾਸਤੇ।
ਜੀ, ਜੀ।
ਬਟ ਇਹੀ ਹੈਗਾ ਜੀ ਵੀ ਉਹਨਾਂ ਦੀ ਅਸੀਂ ਯਾਦ ਕਰ ਸਕਦੇ ਹਾਂ ਜੀ, ਜੋ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ।
ਜੀ।
ਉਹਨਾਂ ਨੂੰ ਯਾਦ ਕਰਦੇ ਹੋਏ ਅਸੀਂ ਥੋੜ੍ਹਾ ਬਹੁਤਾ ਉਪਰਾਲਾ ਕਰੀਦਾ ਜੀ ਹਰੇਕ ਵਾਰੀ।
ਜੀ। ਸੋ ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਤੋਂ ਲੰਗਰ ਸ਼ੁਰੂ ਕੀਤਾ ਸੀ, ਜੋ ਅੱਜ ਸਾਰੇ ਪੰਜਾਬ ਦੇ ਵਿੱਚ ਇਹ ਲੰਗਰ ਚੱਲਦਾ ਹੈ।
ਬਿਲਕੁਲ ਸਹੀ ਗੱਲ ਹੈ ਜੀ। ਸਾਡਾ ਵੀ ਇੱਦਾਂ ਹੀ ਹੈ ਜੀ, ਅਸੀਂ ਮਤਲਬ ਕਿਸੇ ਕੋਲੋਂ ਪੈਸੇ ਨਹੀਂ ਇਕੱਠੇ ਕੀਤੇ ਗਏ, ਹਰੇਕ ਬੰਦੇ ਨੇ ਆਪਣੀ ਆਪਣੀ ਸੇਵਾ ਆਪਣੇ ਆਪ ਨਿਭਾਈ ਹੈ ਜੀ ਸਾਰੀ ਕਰਕੇ।
ਜੀ।
ਬਸ ਉਹ ਬਰਕਤ ਹੈਗੀ ਹੈ ਜੀ, ਰੱਬ ਨੇ ਪਾਈ ਜਾ ਰਿਹਾ, ਅੱਗੇ ਅੱਗੇ ਵੀ ਪਾਈ ਜਾਣੀ ਹੈ ਰੱਬ ਨੇ।
ਬਿਲਕੁਲ ਜੀ। ਸੋ ਦੁੱਧ ਦਾ ਵੀ ਤੁਸੀਂ ਲੰਗਰ ਲਗਾਇਆ, ਜਿਵੇਂ ਕਿ ਮੋਤੀ ਮਹਿਰਾ ਜੀ, ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਹਰ ਰੋਜ਼ ਆਪਣੀ ਨੇਕ ਕਮਾਈ ਦੇ ਵਿੱਚੋਂ ਉਹਨਾਂ ਨੂੰ ਦੁੱਧ ਵੀ ਛਕਾਉਂਦੇ ਹੁੰਦੇ ਸੀ।
ਜੀ, ਮੋਤੀ ਮਹਿਰਾ ਜੀ ਦਾ ਵੀ ਕਿਸੇ ਦੇਣਾ ਨਹੀਂ ਦੇ ਸਕਦੇ ਜੀ, ਜੋ ਉਹਨਾਂ ਨੇ ਕੁਰਬਾਨੀ ਕੀਤੀ ਆ, ਉਹਨਾਂ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ 'ਚ ਪੜਾ ਦਿੱਤਾ ਗਿਆ ਸੀਗਾ ਜੀ।
ਜੀ।
ਸੋ ਇਸ ਵਾਰੀ ਵੀ ਅਸੀਂ ਮਤਲਬ ਇਹੀ ਸੋਚ ਕੇ ਚੱਲੇ ਵੀ ਚਲੋ ਮੋਤੀ ਮਹਿਰਾ ਜੀ ਨੂੰ, ਬਾਬਾ ਜੀ ਨੂੰ ਯਾਦ ਕੀਤਾ ਜਾਵੇ, ਦੁੱਧ ਦੀ ਸੇਵਾ ਅਸੀਂ ਇਸ ਵਾਰ ਸ਼ੁਰੂ ਕੀਤੀ ਹੈ ਜੀ।
ਜੀ। ਸੋ ਬਹੁਤ ਵੱਡੀ ਸੇਵਾ ਜੀ, ਸੋ ਸਾਡੀਆਂ ਵੀ ਦੁਆਵਾਂ ਨੇ। ਸੋ ਇਸ ਤਰ੍ਹਾਂ ਹੀ ਇਹ ਲੰਗਰ ਚੱਲਦੇ ਰਹਿਣ ਤੇ ਆਪਾਂ ਸ਼ਹੀਦਾਂ ਨੂੰ ਸਮਰਪਿਤ ਸ਼ਰਧਾਂਜਲੀ ਦਿੰਦੇ ਰਹੀਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਨਵਜੋਤ ਸਿੰਘ ਜੀ, ਤੁਹਾਡਾ ਕੀ ਕਹਿਣਾ ਹੈ ਜੋ ਤੁਸੀਂ ਹਰ ਸਾਲ ਇੱਥੇ ਫੋਕਲ ਪੁਆਇੰਟ ਦੇ ਵਿੱਚ ਲੰਗਰ ਲਗਾਉਂਦੇ ਹੋ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਵੀ ਕਰਦੇ ਹੋ?
ਸਰ, ਸ਼ਰਧਾ ਭਾਵਨਾ ਤਾਂ ਸਾਰੇ ਫੋਕਲ ਪੁਆਇੰਟ ਦੇ ਇੰਡਸਟਰੀਲਿਸਟ ਦੀਆਂ, ਜਿਹੜੇ ਸਾਨੂੰ ਪੂਰਾ ਸਹਿਯੋਗ ਦਿੰਦੇ ਨੇ। ਤੇ ਇਸ ਵਾਰ ਕੁਛ ਅਸੀਂ ਚੇਂਜ ਵੀ ਕੀਤੇ ਨੇ, ਜਿੱਦਾਂ ਚਾਹ ਦੀ ਜਗ੍ਹਾ ਅਸੀਂ ਦੁੱਧ ਦਾ ਹੀ ਲੰਗਰ ਲਾਇਆ।
ਜੀ।
ਤੇ ਜਿੱਦਾਂ ਜਿੱਦਾਂ ਲੋਕ ਸਾਨੂੰ ਸਿਆਣਪ ਦੱਸੀ ਜਾਂਦੇ ਆ, ਜਿੱਦਾਂ ਜਿੱਦਾਂ ਸਾਨੂੰ ਸੇਧ ਦੇਈ ਜਾਂਦੇ ਆ, ਉੱਦਾਂ ਉੱਦਾਂ ਅਸੀਂ ਆਪਣੇ ਇਤਿਹਾਸ ਨਾਲ ਵੀ ਜਾਣੂ ਹੁੰਦੇ ਆ ਤੇ ਨਾਲ ਨਾਲ ਆਪਾਂ ਜੋ ਅੱਗੇ ਆਪਣੀ ਪੈਰਵੀ ਕਰਨੀ ਆ, ਉਹ ਵੀ ਕਰ ਰਹੇ ਆ।
ਜੀ।
ਜਿੱਦਾਂ ਹੁਣ ਇਸ ਵਾਰ ਦੁੱਧ ਦਾ ਲੰਗਰ ਅਸੀਂ ਚਾਹ ਨੂੰ ਛੱਡ ਕੇ ਦੁੱਧ ਦਾ ਲੰਗਰ ਅਸੀਂ ਖਾਸ ਕਰ ਮੋਤੀ ਮਹਿਰਾ ਜੀ ਦੀ ਯਾਦ ਨੂੰ ਸਮਰਪਿਤ, ਜਿੱਦਾਂ ਉਹਨਾਂ ਦੇ ਪੂਰੇ ਪਰਿਵਾਰ ਨੂੰ ਕੋਹਲੂ ਚ ਪੀਹ ਦਿੱਤਾ ਸੀ, ਪਰਮਿੰਦਰ ਸਰ ਨੇ ਵੀ ਦੱਸਿਆ।
ਜੀ।
ਤੇ ਅਸੀਂ ਸਪੈਸ਼ਲ ਤੌਰ ਤੇ ਉਹਨਾਂ ਦਾ ਬੈਨਰ ਵੀ ਇਸ ਵਾਰ ਲਗਾਇਆ, ਦੀਵਾਨ ਟੋਡਰਮਲ ਜੀ ਦਾ ਵੀ ਲਾਇਆ, ਦਸੇ ਗੁਰੂ ਸਾਹਿਬਾਨਾਂ ਦੇ ਜੀਵਨ ਕਾਲ ਦਾ, ਉਹਨਾਂ ਦਾ ਸਹਿਯੋਗ, ਉਹਨਾਂ ਦਾ ਕਾਰਜਕਾਲ ਸਾਰਾ ਲਗਾਇਆ, ਠੀਕ ਹੈ ਜੀ, ਪੰਜੇ ਤਖਤਾਂ ਦਾ, ਕਿ ਜਿੱਦਾਂ ਇਤਿਹਾਸ ਨਾਲ ਜੋੜਨ ਦੇ ਸੰਬੰਧੀ ਸਾਰੇ ਕਾਰਜ ਜਿਹੜੇ ਆਪਾਂ ਨੂੰ ਨਾਲ ਨਾਲ, ਲੰਗਰਾਂ ਦੇ ਨਾਲ ਨਾਲ ਸਾਨੂੰ ਇਤਿਹਾਸ ਨਾਲ ਵੀ ਜੋੜਨਾ ਬਹੁਤ ਜ਼ਰੂਰੀ ਹੋ ਗਿਆ ਹੈ।
ਜੀ।
ਸੋ ਇਸ ਕਰਕੇ ਅਸੀਂ ਇਹ ਵੀ ਉਪਰਾਲੇ ਨਾਲ ਦੀ ਨਾਲ ਕਰ ਰਹੇ ਹਾਂ।
ਬਿਲਕੁਲ ਜੀ, ਬਿਲਕੁਲ। ਸੋ ਬਹੁਤ ਵੱਡੀ ਇਹ ਉਪਰਾਲਾ ਤੁਹਾਡਾ ਵੀ।
ਬਿਲਕੁਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।